ਹਰ ਰੋਜ਼ ਬੜੇ ਬੜੇ ਤਸਕਰ ਜਿਹੜੇ ਨੇ ਉਹ ਫੜੇ ਵੀ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ ਉਹ ਉਹ ਢਾਈਆਂ ਵੀ ਜਾ ਰਹੀਆਂ ਨੇ।
ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਇੱਕ ਆਰਡਰ ਸੀਗਾ ਕਿ ਉਹਨਾਂ ਵੱਲੋਂ ਇੱਕ ਡਿਮੋਲੀਸ਼ਨ ਡਰਾਈਵ Jolian ਪਿੰਡ ਦੇ ਵਿੱਚ, ਉਹਦੇ ਲਈ ਅਸੀਂ ਇੱਥੇ ਉਹਨਾਂ ਨੂੰ ਪੁਲਿਸ ਹੈਲਪ ਦੇਣ ਆਏ ਸੀ ਕਿ ਜੇ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਾ ਕ੍ਰੀਏਟ ਹੋਵੇ, ਉਹਦੇ ਵਾਸਤੇ ਉਹਨਾਂ ਨੇ ਪੁਲਿਸ ਮਦਦ ਮੰਗੀ ਸੀ ਥਰੂ ਡੀਸੀ ਆਫਿਸ ਤੇ ਐਸਐਸਪੀ ਸਾਹਿਬ ਨੂੰ ਲਿਖਿਆ ਸੀ, ਉਹਦੇ ਲਈ ਅਸੀਂ ਪੁਲਿਸ ਮਦਦ ਦੇਣ ਲਈ ਆਏ ਸੀ। ਤੇ ਲੇਕਿਨ ਇੱਥੇ ਜਦੋਂ ਇਹਨਾਂ ਜਿਨ੍ਹਾਂ ਲੋਕਾਂ ਨੇ ਇਲੀਗਲ ਕੰਸਟਰਕਸ਼ਨਸ ਕੀਤੀਆਂ ਹੋਈਆਂ, ਉਹਨਾਂ ਬਾਰੇ ਇਹ ਹੈ ਕਿ ਤਕਰੀਬਨ ਸਾਰੇ ਲੋਕਾਂ ਤੇ ਸੱਤ ਸੱਤ, ਅੱਠ ਅੱਠ, ਪੰਜ ਪੰਜ ਮੁਕੱਦਮੇ ਦਰਜ ਹੈ। ਸਭ ਤੋਂ ਪਹਿਲਾਂ ਘਰ ਸਤਪਾਲ ਦਾ ਆਪਾਂ ਵੇਖਿਆ ਸੀ, ਉਹਦੇ ਖਿਲਾਫ ਅੱਠ ਮੁਕੱਦਮੇ ਸੀ। ਉਸ ਤੋਂ ਬਾਅਦ ਗੁਰਪ੍ਰੀਤ ਗੋਲਗੱਪੇ ਦੇ ਖਿਲਾਫ ਸ਼ਾਇਦ ਨੌ ਮੁਕੱਦਮੇ ਦਰਜ ਸੀ। ਬੇਬੀ ਦੇ ਖਿਲਾਫ ਵੀ ਹੁਣ ਇੱਥੇ ਮੌਕੇ ਤੇ ਆ ਕੇ ਪਤਾ ਕਰ ਰਹੇ ਹਾਂ, ਅੱਠ ਪੰਜ ਅੱਠ ਮੁਕੱਦਮੇ ਕਿਸੇ ਤੇ ਆ, ਹਰਬੰਸ ਬੰਸੇ ਦੇ ਘਰ। ਤੇ ਤੁਸੀਂ ਇਹਨਾਂ ਦੇ ਘਰਾਂ ਦਾ ਵੇਖ ਲਓ, ਇਹਨਾਂ ਦੀਆਂ ਐਲੀਵੇਸ਼ਨਸ ਤੇ ਕਿੰਨੇ ਵਧੀਆ ਤਰੀਕੇ ਨਾਲ ਬਣੇ ਨੇ। ਫਿਰ ਅਸੀਂ ਇਹਨਾਂ ਨੂੰ ਜਦੋਂ ਪੁੱਛਦੇ ਹਾਂ ਤਾਂ ਵੀ ਸਾਨੂੰ ਆਪਣਾ ਸੋਰਸ ਆਫ ਇਨਕਮ ਦੱਸੋ ਵੀ ਇਹ ਜਿਹੜੇ ਤੁਸੀਂ ਏਡੇ ਏਡੇ ਘਰ ਬਣਾਏ ਨੇ, ਇਹ ਤੁਹਾਡਾ ਕੀ ਕੰਮ ਕਾਰ ਕਰਦੇ ਹੋ, ਕੀ ਸੋਰਸ ਹੈ? ਤੇ ਉੱਥੇ ਆ ਕੇ ਬਿਲਕੁਲ ਚੁੱਪ ਕਰ ਜਾਂਦੇ ਨੇ, ਜਿਹਦੇ ਤੋਂ ਸਾਫ਼ ਜ਼ਾਹਰ ਹੈ ਕਿ ਬਾਜ ਨਹੀਂ ਆ ਰਹੇ ਆਪਣੇ ਕੰਮਾਂ ਤੋਂ, ਤੇ ਅੱਗੇ ਵੀ ਇਹਨਾਂ ਨੂੰ ਸਖਤੀ ਨਾਲ ਇਹਨਾਂ ਦੇ ਨਾਲ ਨਜਿੱਠਿਆ ਜਾਊਗਾ। ਤੋ ਜਿਹੜੇ ਬੰਦੇ ਦਾ ਜਿੱਥੇ ਤੱਕ ਪ੍ਰੋਸੈਸ ਪਹੁੰਚਿਆ ਹੋਇਆ ਠੀਕ ਹੈ, ਉਹਨੂੰ ਅੱਗੇ ਵਧਣ ਲਈ ਮੈਂ ਡੀਐਸਪੀ ਸਾਹਿਬ ਇੱਥੇ ਹਾਜ਼ਰ ਨੇ, ਇਹਨਾਂ ਨੂੰ ਕਹੂੰਗਾ ਕਿ ਇਹ ਇਕੱਲੇ ਇਕੱਲੇ ਘਰ ਦਾ ਰਿਕਾਰਡ ਛਾਣਬੀਣ ਕਰਕੇ ਜਿਹਦੇ ਖਿਲਾਫ ਜੋ ਵੀ ਐਕਸ਼ਨ ਲੈਣਾ ਬਣਦਾ ਉਹਨੂੰ ਸਿਰੇ ਲਾਇਆ ਜਾਵੇ।